ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਵਾਹ ਜੀ ਭਾਈ ਸਾਹਿਬ, ਵਧਾਈਆਂ, ਵਧਾਈਆਂ ਬਈ ਤੈਨੂੰ, ਅੰਮ੍ਰਿਤ ਛਕ ਲਿਆ ਸੁਣਿਆ ਮੈਂ।
ਹਾਂ ਜੀ, ਵਧਾਈਆਂ ਬਾਈ ਜੀ, ਵਧਾਈਆਂ, ਵਧਾਈਆਂ, ਵਧਾਈਆਂ।
ਬਹੁਤ ਬਹੁਤ ਵਧਾਈਆਂ ਬਾਈ।
ਹੋਰ ਠੀਕ ਠਾਕ ਸਾਰੇ ਬਾਈ ਜੀ?
ਸਭ ਠੀਕ ਠਾਕ, ਮੌਜਾਂ ਹੋ ਗਈਆਂ।
ਜੀ।
ਹੋਰ ਤੁਸੀਂ ਸੁਣਾਓ?
ਹਾਂ, ਵਧੀਆ ਵਧੀਆ, ਮੌਜਾਂ ਐਨ।
ਕਦੋਂ ਛਕਿਆ? ਨਿਆਣਿਆਂ ਨੇ ਛਕਾਤਾ ਕਿ ਇਕੱਲੇ ਛਕਿਆ?
ਹਾਂ ਹਾਂ, ਬਸ ਦੋ ਕੁੜੀਆਂ ਨੂੰ ਨਹੀਂ ਛਕਾਇਆ, ਥੱਲਿਆਂ ਨੂੰ ਪੰਜ ਪਿਆਰਿਆਂ ਨੇ ਮਨਾ ਕਰਤਾ ਸੀ ਕਿ ਛੋਟੀਆਂ ਨੇ ਅਜੇ, ਕਿ ਇਹਨਾਂ ਨੂੰ ਰਹਿਣ ਦਿਓ ਅਜੇ, ਫਿਰ ਸਾਲ 2 ਸਾਲ ਠਹਿਰ ਕੇ ਛਕਾ ਦੇਣਾ, ਕੋਈ ਗੱਲ ਨਹੀਂ ਹੈਗੀ, ਵੀ ਥੋੜੀ ਜਿਹੀ ਹੁਸ਼ਿਆਰ ਹੋ ਜਾਣਗੀਆਂ।
ਠੀਕ ਕੀਤਾ ਵੀਰੇ, ਠੀਕ ਕੀਤਾ, ਬਹੁਤ ਵਧੀਆ।
ਹਾਂ, ਹਾਂ।
ਛੋਟੇ ਛੋਟੇ ਬੱਚਿਆਂ ਨੂੰ ਨਹੀਂ ਛਕਾ ਸਕਦੇ ਆਪਾਂ ਜੀ।
ਹਾਂ।
ਛੋਟੇ ਬੱਚਿਆਂ ਨੂੰ ਰਹਿਤ ਦਾ ਪਤਾ ਨਹੀਂ ਹੁੰਦਾ, ਰਹਿਤ ਮਰਿਆਦਾ ਬਹੁਤ ਜ਼ਰੂਰੀ ਹੁੰਦੀ ਆ। ਜਿਹੜਾ ਬੱਚਾ ਮਰਿਆਦਾ ਸਾਂਭ ਸਕਦਾ, ਉਸੇ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ।
ਹਾਂ, ਪੰਜ ਪਿਆਰੇ ਵੀ ਐਵੇਂ ਕਹਿ ਰਹੇ ਸੀ ਕਿ ਅਜੇ ਇਹ ਛੋਟੀਆਂ ਨੇ, ਇਹਨਾਂ ਨੂੰ ਅਜੇ ਪਤਾ ਨਹੀਂ ਹੈਗਾ,
ਕੋਈ ਨਹੀਂ, ਅਜੇ ਉਹਨਾਂ ਨੂੰ ਥੋੜਾ ਰੁਕ ਕੇ ਛਕਾ ਦਿਓ।
ਹਾਂ, ਹਾਂ, ਹਾਂ।
ਮਹਾਰਾਜ ਜੀ ਜਿੱਥੇ ਵੀ ਅੰਮ੍ਰਿਤ ਸੰਚਾਰ ਹੋਊਗਾ, ਉੱਥੇ ਪੰਜ ਪਿਆਰਿਆਂ ਕੋਲੋਂ ਤੇ ਕਕਾਰ ਪਵਾ ਕੇ, ਪੰਜ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਮਿਲ ਜਾਊਗੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਮਾਲਕ ਨੂੰ ਸਭ ਪਤਾ ਹੈ ਵੀ ਕਿਹੜਾ ਮਰਿਆਦਾ 'ਚ ਕਿਹੜੇ 'ਚ ਰੱਖ ਸਕਦਾ ਹੈ, ਕਿਹੜਾ ਰਹਿਤ 'ਚ ਪੂਰਾ ਰਹਿ ਸਕਦਾ ਹੈ। ਬੱਚੇ ਫਿਰ ਗਲਤੀ ਕਰ ਦਿੰਦੇ ਆ ਨਾ, ਇਸ ਕਰਕੇ ਬੱਚਿਆਂ ਨੂੰ ਨਹੀਂ ਅਜੇ।
ਹਾਂ, ਬਸ ਅਸੀਂ ਤਾਂ ਸਾਰੇ ਪਰਿਵਾਰ ਦਾ ਪਲਾਨ ਬਣ ਗਿਆ ਸੀ ਕਿ ਮਹਾਰਾਜ ਦੀ ਵੀਡੀਓ ਦੇਖੀ, ਮਹਾਂਪੁਰਸ਼ਾਂ ਦੀ ਟੀਵੀ ਤੇ, ਤਾਂ ਉਹਨਾਂ ਦੀ ਵੀਡੀਓ ਦੇਖ ਕੇ ਬਸ ਇੱਕਦਮ ਫੀਲ ਜਿਹਾ ਹੋ ਗਿਆ ਕਿ ਵੀ ਅੰਮ੍ਰਿਤ ਛਕ ਲੈਣਾ ਚਾਹੀਦਾ।
ਹਾਂ, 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 ਬਹੁਤ ਵਧੀਆ ਕੀਤਾ ਵੀਰੇ।
ਹਾਂ।
ਮਹਾਂਪੁਰਸ਼ਾਂ ਦੀ ਕਥਾ ਸੁਣਿਆ ਕਰੋ ਬਸ, ਕਥਾ। ਜਿਹੜੀ ਮਹਾਂਪੁਰਸ਼ਾਂ ਦੀ ਕਥਾ ਸੁਣਾਉਂਦੇ ਆ ਨਾ, ਕਥਾ ਦੇ ਵਿੱਚ ਸਾਰਾ ਕੁਝ ਮਿਲਦਾ ਹੈ। ਜਿਹੜੇ ਆਪਣੇ ਮਨਾਂ ਦੇ ਅੰਦਰ ਜਿਹੜੇ ਵਿਚਾਰ ਆਉਂਦੇ ਆ ਨਾ, ਜਿਹੜੇ ਸਵਾਲ ਆਉਂਦੇ ਨੇ, ਮਹਾਂਪੁਰਸ਼ਾਂ ਦੀ ਕਥਾ ਸੁਣਨ ਨਾਲ ਹੀ ਵਿਚਾਰ, ਸਵਾਲ, ਸਾਰੇ ਜਵਾਬ ਆਪੇ ਆਣਾ ਆਪਣੇ ਆਪ ਮਿਲ ਜਾਂਦੇ ਨੇ।
ਹਾਂਜੀ, ਹਾਂਜੀ, ਹਾਂਜੀ। ਤੇ ਤਾਂ ਹੀ ਕਰਕੇ ਅਸੀਂ ਬਸ ਦੇਖਿਆ ਮਹਾਂਪੁਰਸ਼ਾਂ ਦੀ ਦੇਖ ਕੇ ਸਾਨੂੰ ਤਾਂ, ਮੈਂ ਤਾਂ ਮੋਨਾ ਸੀ, ਮੈਂ ਤਾਂ ਵਾਲ ਨਹੀਂ ਰੱਖੇ ਹੋਏ ਸੀ। ਫਿਰ ਮੈਂ ਜਦੋਂ ਮਹਾਂਪੁਰਸ਼ਾਂ ਦੀ ਵੀਡੀਓ ਦੇਖੀ ਨਾ, ਮੈਨੂੰ ਫੀਲ ਹੋਇਆ ਕਿ ਮਹਾਂਪੁਰਸ਼ ਕਹਿ ਕੀ ਰਹੇ ਨੇ, ਬਹੁਤ ਜ਼ਿਆਦਾ ਫੀਲ ਹੋਇਆ ਕਿ ਵੀ ਅਸੀਂ ਸਿੱਖ ਹਾਂ, ਫਿਰ ਵੀ ਵਾਲ ਕਟਾਈ ਫਿਰਦੇ ਨੇ। ਫਿਰ ਮੈਂ ਉਸੇ ਦਿਨ ਤੋਂ ਰਹਿਤ ਮਰਿਆਦਾ ਰੱਖ ਲਈ।
ਇਹ ਤਾਂ ਬਹੁਤ ਜ਼ਰੂਰੀ ਹੈ। ਆਪਣੇ ਸਿੱਖ ਪਰਿਵਾਰਾਂ ਦੇ ਲੋਕੀ ਬੱਚੇ, ਦੇਖ ਲਓ, ਪਿਓ ਦਾੜ੍ਹੀ ਵਾਲਾ ਹੋਊਗਾ, ਕੇਸਾਧਾਰੀ ਹੋਊਗਾ, ਅੱਗੇ ਮੁੰਡੇ ਬੱਚੇ ਅੱਗੇ ਉਹਨਾਂ ਦੇ ਅੱਗੇ ਕਟਵਾਈ ਜਾਂਦੇ ਨੇ, ਵਾਲ ਕਟਵਾਈ ਜਾਂਦੇ ਨੇ, ਮੋਨੇ ਹੋ ਗਏ ਨੇ, ਦਾੜ੍ਹੀ ਕਟਵਾਈ ਕਰਦੇ ਫਿਰਦੇ ਨੇ। ਫੋਰਨ ਜਾਂਦੇ ਨੇ ਲੋਕੀ, ਉਹ ਆਪਣੀ ਦਾੜ੍ਹੀ ਕਟਾ ਕੇ ਜਾਂਦੇ ਨੇ, ਵਾਲ ਕਟਾ ਕੇ ਜਾਂਦੇ ਨੇ।
ਹਾਂਜੀ, ਹਾਂਜੀ।
ਆਪਣੀ ਮਰਿਆਦਾ ਦੇ ਵਿੱਚ ਰਹਿਣਾ ਚਾਹੀਦਾ। ਅੱਜ ਕੱਲ੍ਹ ਤੇ ਇਹ ਟ੍ਰੈਂਡ ਹੀ ਚੱਲ ਗਿਆ ਬਿਲਕੁਲ ਹੀ ਵਾਲ ਕਟਾਉਣ ਵਾਲਾ ਤੇ।
ਹਾਂਜੀ, ਹਾਂਜੀ।
ਪਰ ਬਾਲ ਆਪਣੇ ਕੇਸ ਗੁਰੂ ਜੀ ਦੀ ਮੋਹਰ ਹੈ। ਮਹਾਰਾਜ ਜੀ ਦੇ ਦਸ਼ਮੇਸ਼ ਪਿਤਾ ਜੀ ਨੇ ਆਪਾਂ ਨੂੰ ਕੇਸ ਦਿੱਤੇ ਨੇ, ਆਪਣੀ ਦਾੜਾ ਪ੍ਰਕਾਸ਼ ਕਰਕੇ ਰੱਖਣਾ ਚਾਹੀਦਾ ਆ। ਬਹੁਤ ਵਧੀਆ, ਬਹੁਤ ਵਧੀਆ ਲੱਗਦਾ ਵੀਰੇ ਹੁਣ ਦਾੜੀ।
ਨਾ ਫਿਰ ਮੈਂ ਉਸ ਦਿਨ ਤੋਂ ਬਾਅਦ ਫਿਰ ਮਹਾਰਾਜ ਦੀ ਕਿਰਪਾ ਨਾਲ ਫਿਰ ਮੈਂ ਕਟਾਇਆ ਨਹੀਂ ਬਿਲਕੁਲ ਵੀ। ਜਦੋਂ ਫਿਰ ਅੰਮ੍ਰਿਤ ਤਾਂ ਉਸੀ ਹੁਣੇ ਛਕ ਕੇ ਆਏ ਨੇ, ਬਸ 2-3 ਦਿਨ ਹੋਏ ਨੇ ਹੁਣੇ ਛਕਿਆ ਅੰਮ੍ਰਿਤ ਤਾਂ। ਪਹਿਲਾਂ ਮੈਂ ਕੇਸ ਰੱਖੇ, ਫਿਰ ਆਪਣਾ ਦਾੜਾ ਮੈਂ ਬਿਲਕੁਲ ਮੈਂ ਉਹ ਕਟਾਇਆ ਨਹੀਂ ਹੈਗਾ।
ਬਹੁਤ
ਫਿਰ ਮਹਾਰਾਜ ਦੀ ਕਿਰਪਾ ਹੋ ਗਈ, ਬਸ ਉਸੇ ਦਿਨ ਤੋਂ ਫਿਰ ਮੈਂ ਪੂਰੇ ਪਰਿਵਾਰ ਦਾ ਪਲਾਨ ਬਣਾ ਲਿਆ। ਮੈਂ ਪਰਿਵਾਰ ਸਾਰਾ ਇਕੱਠਾ ਸੀ ਨਾ ਸਾਰੇ, ਉਹ ਕਰਕੇ ਬਸ ਇੱਕੋ ਦਿਨ ਫਿਰ ਚਲੇ ਗਏ। ਤਾਂ ਅੰਮ੍ਰਿਤ ਸੰਚਾਰ ਸਾਨੂੰ ਪਤਾ ਲੱਗਿਆ ਕਿ ਅੰਮ੍ਰਿਤਸਰ ਉੱਤੇ ਹੋਣੇ ਨੇ। ਅਸੀਂ ਫਿਰ ਗੁਰੂ ਗੋਬਿੰਦ ਸਿੰਘ ਦੀ ਪੋਲ ਲੈ ਲਈ, ਖੰਡੇ ਦੀ ਪੋਲ ਲੈ ਕੇ ਅਸੀਂ ਅੰਮ੍ਰਿਤ ਛਕ ਲਿਆ। ਫਿਰ ਇੱਕ ਹੋਰ ਵੀਰ ਜੀ, ਉੱਥੇ ਕਹਿ ਰਹੇ ਸੀ ਪੰਜ ਪਿਆਰੇ ਵੀ ਬਾਣੀ ਪੜ੍ਹਨੀ ਚਾਹੀਦੀ ਹੈ, ਪੰਜ ਬਾਣੀਆਂ ਨੇ, ਉਹ ਕਿਵੇਂ ਨੇ, ਕੀ ਹਿਸਾਬ ਕਿਤਾਬ ਆ ਬਾਣੀਆਂ ਦਾ, ਕਿਵੇਂ ਪੜ੍ਹਨੀ ਚਾਹੀਦੀਆਂ ਨੇ?
ਬਾਈ, ਜਿਵੇਂ ਪੰਜ ਬਾਣੀਆਂ ਗੁਰੂ ਪਿਆਰੇ ਪੰਜ ਪਿਆਰੇ ਦੱਸਦੇ ਹਨ, ਜਦੋਂ ਰਹਿਤ ਮਰਿਆਦਾ ਦੱਸਦੇ ਨੇ ਸਾਰੇ, ਉੱਥੇ ਪੰਜ ਪਿਆਰੇ ਆਪਾਂ ਨੂੰ ਬਾਣੀ ਦੱਸਦੇ ਨੇ, ਜਪਜੀ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਾਈ ਸਾਹਿਬ ਤੇ ਆਨੰਦ ਸਾਹਿਬ ਦੀ ਬਾਣੀ।
ਹਾਂਜੀ। ਹਾਂ, ਹਾਂਜੀ। ਹਾਂਜੀ। ਹਾਂਜੀ, ਇਹ ਕਦੋਂ ਬਾਣੀ ਚੜ੍ਹੀ ਦੀ?
ਇਹ ਅੰਮ੍ਰਿਤ ਵੇਲੇ ਦੀ ਬਾਣੀਆਂ ਨੇ।
ਠੀਕ ਹੈ ਜੀ, ਕਦੋਂ ਤੋਂ ਕਦੋਂ ਪੜ੍ਹ ਸਕਦੇ ਇਹਨਾਂ ਨੂੰ ਆਪਾਂ?
ਅੰਮ੍ਰਿਤ ਵੇਲੇ ਇਹ ਆਪਾਂ ਜਦੋਂ ਰਾਤ ਦਾ ਵੇਲਾ ਹੁੰਦਾ 12 ਵਜੇ ਤੋਂ ਬਾਅਦ ਦਾ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ 6 ਵਜੇ ਤੱਕ ਦਾ, ਸਵੇਰੇ 6 ਵਜੇ ਤੱਕ।
ਸਵੇਰੇ? ਹਾਂਜੀ। ਠੀਕ ਹੈ।
ਤੇ ਆਪਾਂ ਜਦੋਂ ਜਦੋਂ ਵੀ ਅੱਖ ਖੁੱਲਦੀ ਹੈ, ਜਿਹਦੀ ਵੀ ਅੱਖ ਖੁੱਲ ਜਾਂਦੀ ਹੈ ਜਦੋਂ, ਉਦੋਂ ਬਹਿ ਜਾਓ, ਇਸ਼ਨਾਨ ਕਰੋ ਆਪਣਾ, ਬਹਿ ਜਾਓ ਵਾਹਿਗੁਰੂ ਦੀ ਯਾਦ ਦੇ ਵਿੱਚ, ਵਾਹਿਗੁਰੂ ਸਿਮਰਨ ਕਰ ਲਓ, ਗੁਰਬਾਣੀ ਪੜ੍ਹੋ, ਕੀਰਤਨ ਸੁਣ ਲਓ, ਕੋਈ ਕਥਾ ਸੁਣ ਲਓ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
3 ਵਜੇ ਤੋਂ 4 ਵਜੇ ਦੇ ਵਿੱਚ ਆਪਾਂ ਨਿਤਨੇਮ ਦੀਆਂ ਬਾਣੀਆਂ, ਪੰਜ ਬਾਣੀਆਂ ਸ਼ੁਰੂ ਕਰਾਂਗੇ, ਤਾਂ ਕਿ 6 ਵਜੇ ਤੱਕ, 5 ਵਜੇ ਤੱਕ ਆਪਣੇ ਭੋਗ ਪੈ ਜੇ।
ਹਾਂਜੀ।
ਆਨੰਦ ਸਾਹਿਬ ਦੀ ਲਾਸਟ ਪੰਕਤੀਆਂ ਪੜ੍ਹ ਕੇ ਫਿਰ ਭੋਗ ਪਾ ਕੇ ਪੰਜ ਬਾਣੀਆਂ ਦਾ, ਉਸ ਤੋਂ ਬਾਅਦ ਆਪਾਂ ਅਰਦਾਸ ਬੇਨਤੀ ਕਰਨੀ ਤੇ ਸਰਬੱਤ ਦਾ ਭਲਾ ਮੰਗਣਾ ਹੁੰਦਾ ਹੈ।
ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹ ਉਸ ਤੋਂ ਬਾਅਦ ਦੋ
ਔਰ ਸ਼ਾਮਾਂ ਦੀ ਵੀ ਕਹਿ ਰਹੇ ਸੀ ਕਿ ਵੀ ਸ਼ਾਮ ਨੂੰ ਵੀ ਬਾਣੀ ਪੜ੍ਹਨੀ ਹੈ, ਕਿ ਵੀ ਰਾਤ ਨੂੰ ਸੌਣ ਵੇਲੇ ਵੀ ਬਾਣੀ ਪੜ੍ਹਨੀ ਹੈ?
ਦੋ ਬਾਣੀ, ਹਾਂ, ਦੋ ਬਾਣੀ ਆਪਣੀ ਸ਼ਾਮ ਦੀਆਂ ਨੇ, ਇੱਕ ਬਾਣੀ ਆਪਣੀ ਸੰਧਿਆ ਦੇ ਵੇਲੇ ਰਹਿਰਾਸ ਸਾਹਿਬ ਕਰਦੇ ਹੁੰਦੇ ਆ, ਰਹਿਰਾਸ ਸਾਹਿਬ ਦੀ ਬਾਣੀ ਹੈ।
ਹਾਂਜੀ। ਹਾਂਜੀ।
ਜਦੋਂ ਸੂਰਿਆ ਮਤਲਬ ਕਿ ਛਿਪਦਾ, ਸੂਰਜ ਛਿਪਦਾ ਜਦੋਂ, ਉਦੋਂ ਆਪਾਂ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਨੀ ਹੁੰਦੀ ਹੈ।
ਹਾਂਜੀ। ਠੀਕ ਹੈ ਜੀ।
ਤੇ ਸੌਣ ਦੇ ਵੇਲੇ ਆਪਾਂ ਕੀਰਤਨ ਸੋਹਿਲਾ ਸਾਹਿਬ ਕਰਨਾ ਹੁੰਦਾ ਹੈ। ਜਦੋਂ ਆਪਾਂ, ਹਾਂਜੀ ਹਾਂਜੀ।
ਠੀਕ ਹੈ ਜੀ, ਜਦੋਂ ਸੌਣ ਤੋਂ ਪਹਿਲਾਂ ਕਿ ਉਹਦਾ ਕੋਈ ਟਾਈਮ ਹੈਗਾ?
ਅੱਛਾ, ਨਾ ਉਹਦਾ ਟਾਈਮ ਕੋਈ ਨੀ, ਜਦੋਂ ਆਪਾਂ ਨੂੰ ਸੌਣ ਦਾ ਵੀ ਆਪਾਂ ਬਿਸਤਰੇ ਤੇ ਪੈਣਾ ਜਦੋਂ, ਉਦੋਂ ਸੌਣ ਤੋਂ ਪਹਿਲਾਂ ਆਪਾਂ ਨਿਤਨੇਮ ਕਰਕੇ, ਪਹਿਲਾਂ ਆਪਣਾ ਕੀਰਤਨ ਸੋਹਿਲਾ ਸਾਹਿਬ ਕਰਕੇ, ਮਹਾਰਾਜ ਜੀ ਨੂੰ ਅਰਦਾਸ ਬੇਨਤੀ ਕਰਕੇ, ਦਾਤਾ ਜੀ ਆਪ ਜੀ ਦੀ ਕਿਰਪਾ ਨਾਲ ਦਿਨ ਬਹੁਤ ਵਧੀਆ ਸੁੱਖਾਂ ਨਾਲ ਬਤੀਤ ਹੋਇਆ।
ਹਾਂਜੀ। ਹਾਂਜੀ। ਠੀਕ ਠੀਕ। ਹਾਂਜੀ। ਠੀਕ ਹੈ ਜੀ।
ਮਹਾਰਾਜ ਜੀ ਆਪ ਜੀ ਦੀ ਯਾਦ ਬਣਾ ਕੇ ਰੱਖਿਓ ਦਾਤਾ ਜੀ। ਉਹ ਹੁਣ ਰਾਤ ਪਈ ਹੈ, ਮਹਾਰਾਜ ਜੀ ਵਿਸ਼ਰਾਮ ਕਰਨ ਲੱਗੇ ਹਾਂ। ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਮਹਾਰਾਜ ਜੀ ਕੋਲੋਂ, ਮਹਾਰਾਜ ਜੀ ਅੰਮ੍ਰਿਤ ਵੇਲੇ ਦੀ ਦਾਤ ਝੋਲੀ ਪਾਇਓ, ਸਾਨੂੰ ਜਗਾਇਓ।
ਹਾਂਜੀ। ਠੀਕ ਹੈ ਜੀ।
ਹਾਂ, ਅਰਦਾਸ ਕਰਕੇ ਸੌਣਾ ਹੁੰਦਾ ਮਹਾਰਾਜ ਜੀ ਦੇ ਚਰਨਾਂ 'ਚ। ਮਾਲਕ ਆਪੇ ਮਿਹਰ ਕਰ ਦਿੰਦੇ ਨੇ ਹੌਲੀ ਹੌਲੀ ਸਾਰਾ। ਮਹਾਰਾਜ ਜੀ ਸਭ ਘਰ ਪਰਿਵਾਰ ਦਾ ਰਹਿਣ ਵਹਿਣ ਸਭ ਸਿਸਟਮ ਠੀਕ ਕਰ ਦਿੰਦੇ ਨੇ।
ਫਿਰ ਬਾਣੀ ਮੰਨ ਲਓ ਕਿਵੇਂ, ਕਿੱਥੋਂ ਪੜ੍ਹੀਏ? ਮੰਨ ਲਓ ਬਾਣੀ ਸਾਨੂੰ ਤਾਂ ਪਤਾ ਨਹੀਂ ਅਜੇ ਕਿ ਵੀ ਜਪਜੀ ਸਾਹਿਬ ਕਿੱਥੋਂ ਪੜ੍ਹੀਏ, ਕਿਹੜੀ ਬਾਣੀ?
ਬਾਣੀ ਵੀਰੇ ਆਪਣਾ ਗੁਰੂ ਘਰ 'ਚ ਜਾ ਕੇ ਨਾ, ਗੁਰੂ ਘਰੋਂ ਆਪਾਂ ਨੂੰ ਗੁਟਕਾ ਸਾਹਿਬ ਮਿਲ ਜਾਂਦੇ ਨੇ।
ਠੀਕ ਹੈ ਜੀ।
ਉਹਨਾਂ ਨੂੰ ਦੱਸਣਾ ਗ੍ਰੰਥੀ ਸਾਹਿਬ ਜੀ ਨੂੰ ਵੀ ਭਾਈ ਸਾਹਿਬ ਜੀ, ਨਿਤਨੇਮ ਦੇ ਗੁਟਕੇ ਸਾਹਿਬ ਦੇ ਦਿਓ।
ਹਾਂਜੀ।
ਸਾਡੇ ਵੀ ਅੰਮ੍ਰਿਤਧਾਰੀ ਹੋਏ ਨੇ, ਮਹਾਰਾਜ ਜੀ ਦੇ ਖੰਡੇ ਦੀ ਪਾਹੁਲ ਲਈ ਹੈ, ਮਹਾਰਾਜ ਜੀ ਨੇ ਮਿਹਰ ਕੀਤੀ ਹੈ ਤੇ ਅਸੀਂ ਹੁਣ ਅੰਮ੍ਰਿਤ ਬਾਣੀ ਪੜ੍ਹਨਾ ਚਾਹੁੰਦੇ ਹਾਂ ਵੀ ਸਾਡੇ ਕੋਲੇ ਗੁਟਕਾ ਸਾਹਿਬ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਆਪਣੇ ਘਰੇ ਗੁਟਕਾ ਸਾਹਿਬ ਲੈ ਕੇ ਆਉਣੇ ਆ ਤੇ ਮਹਾਰਾਜ ਜੀ ਦੀ ਬਾਣੀ ਦਾ ਸਤਿਕਾਰ ਕਰਨਾ ਜਿੰਨਾ ਵੀ ਹੋ ਸਕਦਾ।
ਹਾਂਜੀ ਹਾਂਜੀ।
ਗੁਰਬਾਣੀ ਗੁਟਕਾ ਸਾਹਿਬ ਮਹਾਰਾਜ ਜੀ ਦੀ ਐਸੀ ਜਗ੍ਹਾ ਬਣਾਉਣੀ ਜਿੱਥੇ ਸੁੱਚਮਤਾ ਰਵੇ। ਤੇ ਆਪਣਾ ਛੋਟਾ ਘਰ ਆ, ਜਿਵੇਂ ਛੋਟਾ ਆਪਣਾ ਬਣਾ ਕੇ ਸਿਸਟਮ ਵੀ ਉੱਤੇ ਰੱਖਣਾ।
ਠੀਕ ਹੈ ਜੀ।
ਮਹਾਰਾਜ ਜੀ ਦੀ ਬਾਣੀ ਦਾ ਸਤਿਕਾਰ ਕਰਨਾ, ਉੱਤੇ ਰੱਖਣਾ ਮਹਾਰਾਜ ਜੀ ਦੀ ਬਾਣੀ।
ਠੀਕ ਹੈ ਜੀ।
ਹਰ ਚੀਜ਼ ਦੇ ਵਿੱਚ ਆਪਾਂ ਰੁਮਾਲਾ ਸਾਹਿਬ ਸੋਹਣੇ ਤਰੀਕੇ ਨਾਲ ਵਿਛਾ ਕੇ ਸੋਹਣੇ ਤਰੀਕੇ ਨਾਲ ਗੁਟਕਾ ਸਾਹਿਬ ਰੱਖਣੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸ਼ਾਮ ਸਵੇਰ ਹਾਜ਼ਰੀ ਭਰਨੀ ਆ, ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਉੱਥੇ ਬਾਣੀ ਪੜ੍ਹਨੀ ਹੈ ਬੈਠ ਕੇ।
ਠੀਕ ਹੈ ਜੀ।
ਬੱਚਿਆਂ ਨੂੰ ਵੀ ਨਾਲ ਬਿਠਾਉਣਾ ਆਪਣੇ, ਬੱਚਿਆਂ ਨੂੰ ਤਾਂ ਹੀ ਪਤਾ ਲੱਗੂਗਾ, ਹੌਲੀ ਹੌਲੀ ਉਹਨਾਂ ਨੂੰ ਵੀ ਗੁਰਬਾਣੀ ਪੜ੍ਹਨੀ ਆਊਗੀ, ਸਿੱਖਣਗੇ।
ਠੀਕ ਹੈ। ਹਾਂਜੀ।
ਬਾਕੀ ਦਿਨੇ ਵੀ ਆਪਾਂ ਕਰ ਸਕਦੇ ਹਾਂ ਬਾਣੀ, ਸੁਖਮਨੀ ਸਾਹਿਬ ਪੜ੍ਹੋ, ਆਸਾ ਦੀ ਵਾਰ ਪੜ੍ਹੋ, ਹੋਰ ਕੀਰਤਨ ਸੁਣੋ, ਬਾਣੀ ਸੁਣੋ, ਸ਼ਬਦ ਸੁਣਿਆ ਕਰੋ।
ਠੀਕ ਹੈ। ਠੀਕ ਹੈ ਜੀ। ਹਾਂਜੀ। ਹਾਂਜੀ।
ਬਾਕੀ ਉਹ ਟੀਵੀ 'ਚ ਬੱਚੇ ਦੇਖਦੇ ਨੇ, ਕਾਰਟੂਨ ਦੇਖਦੇ ਨੇ, ਉਹ ਨਹੀਂ ਦੇਖਣੇ ਚਾਹੀਦੇ ਆਪਾਂ ਨੂੰ।
ਠੀਕ ਹੈ ਜੀ।
ਬੱਚੇ ਜਿਹੜੀ ਚੀਜ਼ ਦੇਖਣਗੇ ਉਹਦੇ ਵਿੱਚ ਹੀ ਲੱਗਣਗੇ।
ਹਾਂਜੀ।
ਗੁਰਬਾਣੀ ਦੀ ਉਹਨਾਂ ਨੂੰ ਸਿਖਾਓ, ਮਹਾਰਾਜ ਜੀ ਦੀ ਸਾਖੀਆਂ ਆਉਂਦੀਆਂ ਨੇ, ਸਾਖੀਆਂ ਦਿਖਾਓ ਉਹਨਾਂ ਨੂੰ।
ਹਾਂਜੀ।
ਗੁਰਬਾਣੀ ਕੀਰਤਨ ਚੱਲਦਾ ਆ, ਲਾਈਵ ਕੀਰਤਨ ਚੱਲਦਾ ਆ ਦਰਬਾਰ ਸਾਹਿਬ ਤੋਂ। ਅਗਰ ਟੀਵੀ ਦੇਖਣਾ ਵੀ ਹੈ ਤੇ ਕੀਰਤਨ ਦੇਖੋ।
ਹਾਂਜੀ। ਠੀਕ ਹੈ ਜੀ।
ਮੋਬਾਇਲ ਚਲਾਉਂਦੇ ਆ, ਮੋਬਾਇਲ 'ਚ ਗੁਰਬਾਣੀ ਦੀਆਂ ਪੰਕਤੀਆਂ ਸੁਣੋ, ਗੁਰਬਾਣੀ ਦੀ ਵਿਚਾਰੋ, ਸਮਝੋ।
ਅੱਛਾ, ਮੋਬਾਇਲ 'ਚ ਸਾਰਾ ਕੁਛ ਆਉਂਦਾ ਹੈ?
ਜਿਹੜੇ
ਹਾਂਜੀ।
ਮੋਬਾਇਲ 'ਚ ਵੀ ਸੋਫਟਵੇਅਰ ਹੈਗਾ, ਸੋਫਟਵੇਅਰ ਤੋਂ ਆਪਣੇ ਕੱਢੋ, ਚੰਗੀਆਂ ਚੀਜ਼ਾਂ ਨੇ ਮੋਬਾਇਲ 'ਚ ਦੇਖਣ ਨੂੰ ਮਿਲਦੀਆਂ ਨੇ।
ਹਾਂਜੀ। ਹਾਂਜੀ ਆ।
ਫੇਸਬੁੱਕ ਤੇ ਦੇਖੋ, ਚੰਗੇ ਚੰਗੇ ਗ੍ਰੰਥੀ ਸਾਹਿਬ, ਚੰਗੇ ਕੀਰਤਨੀਏ ਭਾਈ ਸਾਹਿਬ ਹੁਣ ਕੀਰਤਨ ਕਰਦੇ ਨੇ। ਕੋਈ ਕਥਾ ਸੁਣਨੀ ਆ, ਉਹਦੇ 'ਚ ਸਰਚ ਕਰੋ, ਕਥਾ ਆ ਜਾਂਦੀ ਹੈ।
ਹਾਂਜੀ। ਹਾਂਜੀ ਹਾਂਜੀ। ਫਿਰ ਤਾਂ ਗੁਟਕਾ ਸਾਹਿਬ ਵੀ ਹੋਣਾ ਮੋਬਾਇਲ 'ਚ ਆ ਜਾਂਦਾ ਹੋਣਾ।
ਹਾਂ ਜੀ, ਗੁਟਕਾ ਸਾਹਿਬ ਵੀ ਪੂਰਾ ਮਹਾਰਾਜ ਦੇ ਸੰਪੂਰਨ ਸਰੂਪ ਨੇ, ਗੁਟਕਾ ਸਾਹਿਬ ਵੀ ਆਉਂਦਾ, ਵਿਆਖਿਆ ਵੀ ਲਿਖੀ ਹੈ ਉਹਦੇ, ਸਾਰਾ ਲਿਖਿਆ ਹੋਇਆ ਵਧੀਆ।
ਠੀਕ ਹੈ, ਫਿਰ ਜਦੋਂ ਤੱਕ ਮੰਨ ਲਓ ਗੁਰਦੁਆਰਾ ਸਾਹਿਬ ਤੋਂ ਨਹੀਂ ਲਿਆਈਏ ਤਾਂ ਮੋਬਾਇਲ ਤੋਂ ਕਰ ਸਕਦੇ ਹਾਂ?
ਹਾਂ, ਮੋਬਾਇਲ ਤੋਂ ਕਰ ਸਕਦੇ ਹਾਂ, ਮਰਿਆਦਾ ਦੇ ਅਨੁਸਾਰ ਸਿਰ ਢੱਕ ਕੇ, ਆਪਣੇ ਜੋੜੇ ਲਾ ਕੇ, ਹੱਥ ਸੁੱਚੇ, ਹੱਥ ਪੈਰ ਪੰਜ ਨਿਸ਼ਾਨਾ ਕਰਕੇ ਤੇ ਆਪਣਾ ਆਰਾਮ ਨਾਲ ਬਹਿ ਕੇ ਬਾਣੀ ਪੜ੍ਹ ਸਕਦੇ ਹਾਂ।
ਹਾਂਜੀ ਹਾਂਜੀ। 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 ਹਾਂਜੀ।
ਨਿਤਨੇਮ ਕਰਕੇ ਪੂਰੇ ਨਿਤਨੇਮ ਤੋਂ ਬਾਅਦ ਸੰਪੂਰਨ ਭੋਗ ਪਾ ਕੇ ਅਰਦਾਸ ਬੇਨਤੀ ਕਰਨੀ ਹੈ, ਸਰਬੱਤ ਦਾ ਭਲਾ ਮੰਗਣਾ।
ਠੀਕ ਹੈ ਜੀ।
ਜਿਨ੍ਹਾਂ ਕੋਲੇ ਮਹਾਂਪੁਰਸ਼ਾਂ ਕੋਲੇ ਜਿੱਥੇ ਤੁਸੀਂ ਗਏ ਸੀਗੇ, ਮਹਾਂਪੁਰਸ਼ਾਂ ਕੋਲੇ ਜਾਂਦੇ ਹੋ ਜਾਂ ਜਿੱਥੇ ਮਹਾਂਪੁਰਸ਼ਾਂ ਜਿਨ੍ਹਾਂ ਦਾ ਨਾਮ, ਜਿਨ੍ਹਾਂ ਨੇ ਸੇਧ ਪਾਈ ਹੈ, ਚਲੋ ਜਿਨ੍ਹਾਂ ਦੀ ਬਾਣੀ ਸੁਣਦੇ ਹੋ, ਉਹਨਾਂ ਦਾ ਵੀ ਭਲਾ ਮੰਗਣਾ, ਮਹਾਰਾਜ ਜੀ ਨੂੰ ਅਰਦਾਸ ਕਰਨੀ ਹੈ।
ਹਾਂਜੀ ਹਾਂਜੀ।
ਹਾਂ ਜੀ, ਕਿਉਂਕਿ ਉਹਨਾਂ ਤੋਂ ਬਿਨਾਂ ਕੁਛ ਨਹੀਂ ਹੈਗਾ, ਉਹਨਾਂ ਨੇ ਸਾਨੂੰ ਸੇਧ ਲਾਈ ਹੈ।
ਹਾਂਜੀ ਹਾਂਜੀ।
ਜਿਹੜਾ ਵੀ ਕੋਈ ਆਪਾਂ ਨੂੰ ਗੁਰੂ ਘਰ ਲਈ ਜੋੜਦਾ ਹੈ, ਗੁਰੂ ਉਹਨਾਂ ਲਈ ਆਪਾਂ ਹੋਰ ਕੁਛ ਨਹੀਂ ਕਰ ਸਕਦੇ, ਆਪਾਂ ਅਰਦਾਸ ਹੀ ਕਰ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ।
ਵਾਹਿਗੁਰੂ ਜੀ ਅੱਗੇ ਵੀ ਵਾਹਿਗੁਰੂ ਜੀ ਉਹਨਾਂ ਨੂੰ ਮਹਾਂਪੁਰਸ਼ਾਂ ਨੂੰ ਚੜ੍ਹਦੀ ਕਲਾ ਬਖਸ਼ਿਓ, ਚੜ੍ਹਦੀ ਕਲਾ ਵਿੱਚ ਰੱਖਿਓ, ਸਭ ਨੂੰ ਸੁੱਖ ਸ਼ਾਂਤੀ ਬਖਸ਼ਿਓ।
ਹਾਂਜੀ। ਹਾਂਜੀ ਹਾਂਜੀ।
ਕੋਈ ਆਪਣਾ ਦੁਸ਼ਮਣ ਵੀ ਹੋਊਗਾ, ਉਹਦੇ ਲਈ ਵੀ ਸਰਬੱਤ ਦਾ ਭਲਾ ਮੰਗਣਾ।
ਠੀਕ ਹੈ ਜੀ। ਹਾਂ, ਪੰਜ ਪਿਆਰੇ ਕਹਿ ਰਹੇ ਕਿ ਵੀ ਸਭ ਦਾ ਭਲਾ ਮੰਗਣਾ, ਅਰਦਾਸ ਬੇਨਤੀ ਜ਼ਰੂਰ ਕਰਨੀ ਆ ਨਿਤਨੇਮ ਤੋਂ ਬਾਅਦ।
ਹਾਂ ਜੀ, ਦੋਨੋਂ ਟਾਈਮ ਆਪਣਾ ਅਰਦਾਸ ਬੇਨਤੀ ਜ਼ਰੂਰ ਕਰਨੀ ਹੈ ਜੀ।
ਹਾਂਜੀ। ਹਾਂਜੀ।
ਔਰ ਵਾਹਿਗੁਰੂ ਸਿਮਰਨ ਕਰਦੇ ਰਿਹਾ ਕਰਨਾ ਜਿੱਥੇ ਵੀ ਜਦੋਂ ਜ਼ਰੂਰਤ ਲੱਗਦੀ ਹੈ, ਜਿੱਥੇ ਜ਼ਰੂਰਤ ਕੀ, ਹਰ ਵੇਲੇ ਸਮਾਂ, ਹਰ ਵੇਲੇ ਵਾਹਿਗੁਰੂ ਸਿਮਰਨ ਤੇ ਕਰਦੇ ਰਹਿਣਾ ਚਾਹੀਦਾ। ਕੋਈ ਕੰਮ ਵੀ ਕਰਦੇ ਆ ਬੰਦਾ, ਕਿਤੇ ਕੋਈ ਦਿਹਾੜੀ ਕਰਦਾ, ਕੋਈ ਕੰਮ ਕਰਦਾ, ਕੋਈ ਕੰਪਨੀ 'ਚ ਜਾਂਦਾ, ਕੋਈ ਨੌਕਰੀ ਕਰਦਾ, ਕੋਈ ਸਰਕਾਰੀ ਜੋਬ ਕਰ ਰਿਹਾ, ਬੈਂਕ 'ਚ ਕਰ ਰਿਹਾ, ਕੋਈ ਜਿੱਥੇ ਮਰਜ਼ੀ ਹੈ।
ਹਾਂਜੀ। ਹਾਂਜੀ।
ਵਾਹਿਗੁਰੂ ਕਹਿਣ ਦਾ ਸਮਾਂ ਤੇ ਹਰੇਕ ਕੋਲੇ ਹੈਗਾ। ਜਾਂ ਡਰਾਈਵਰ ਆ, ਕੋਈ ਗੱਡੀ ਚਲਾਉਂਦਾ, ਉਹਦੇ ਕੋਲੇ ਵੀ ਬੈਠਾ ਤੇ ਆਪਣਾ ਵਾਹਿਗੁਰੂ ਕਰ ਸਕਦਾ, ਹਰ ਕੋਈ ਵਾਹਿਗੁਰੂ ਵਾਹਿਗੁਰੂ ਕਰ ਸਕਦਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਭ ਕੋਲੇ ਟਾਈਮ ਹੈਗਾ।
ਹੋਰ ਘਰੇ ਸਭ ਠੀਕ ਠਾਕ ਨੇ ਤੁਸੀਂ?
ਸਭ ਵਧੀਆ ਵੀਰ ਜੀ, ਸਭ ਵਧੀਆ। ਬਹੁਤ ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਦੇਖ ਕੇ ਕਿ ਅੰਮ੍ਰਿਤਧਾਰੀ ਹੋ ਗਿਆ ਪਰਿਵਾਰ ਸਾਰਾ।
ਹਾਂਜੀ।
ਬੜੇ ਬਹੁਤ ਮਹਾਰਾਜ ਜੀ ਨੇ ਬੜੀ ਕਿਰਪਾ ਕੀਤੀ ਹੈ। ਹੈ ਨਾ।
ਬਸ ਅਸੀਂ ਤਾਂ ਇਹੀ ਉਹ ਕਰ ਰਹੇ ਸੀ ਮਹਾਰਾਜ ਦੀ, ਉਵੇਂ ਹੀ ਬਾਣੀ ਲੱਗ ਗਈ ਵਾ। ਬੱਚੇ ਕਾਰਟੂਨ ਦੇਖ ਰਹੇ ਸੀ, ਮੈਂ ਰਿਮੋਟ ਫੜਿਆ, ਮੈਂ ਦੇਖਿਆ ਕਿ ਵੀ ਮਹਾਰਾਜ ਦੀ ਲਾਈਵ ਆਈ ਹੋਈ ਹੈ ਕਿ ਮਹਾਂਪੁਰਸ਼ ਦੀ। ਇਹ ਉਹ ਮੈਂ ਦੇਖਿਆ ਕਿ ਵੀ ਟੀਵੀ 'ਚ ਮਹਾਂਪੁਰਸ਼ ਕਹਿ ਕੀ ਰਹੇ ਨੇ। ਮੇਰੇ ਕੋਲ ਉਸ ਦਿਨ ਛੁੱਟੀ ਸੀ, ਮੈਂ ਦੇਖਿਆ, ਮੈਂ ਕੰਮ ਤੋਂ ਛੁੱਟੀ ਸੀ ਮੇਰੇ, ਮੈਂ ਦੇਖਿਆ ਕਿ ਮਹਾਂਪੁਰਸ਼ ਕਹਿ ਕੀ ਰਹੇ ਨੇ, ਉਹਨਾਂ ਦੀ ਗੱਲ ਮੇਰੇ ਦਿਮਾਗ 'ਚ ਬਹਿ ਗਈ।
ਵੀਰ ਜੀ ਸੁਣੋ, ਜਿੰਨੀ ਬਾਣੀ ਸੁਣੋਗੇ ਉਤਨਾ ਜੀਵਨ ਵਧੀਆ ਬਣਦਾ ਹੈ।
ਹਾਂਜੀ।
ਜਿੰਨੀ ਕਥਾ ਵਿਚਾਰ ਸੁਣਦੇ ਰਹੋਗੇ ਨਾ, ਉਨਾ ਜੀਵਨ ਵਧੀਆ ਬਣੂਗਾ। ਕਥਾ ਕਰਨ ਵਾਲੇ ਵੀ ਬਹੁਤ ਕੀਰਤਨੀਏ ਨੇ, ਬਹੁਤ ਸਟੇਜਾਂ ਤੇ ਬੋਲਦੇ ਨੇ, ਮਹਾਰਾਜ ਜੀ ਦੀ ਬਾਣੀ ਗਾਉਂਦੇ ਨੇ, ਕਥਾ ਕੀਰਤਨ ਵਿਚਾਰ ਕਰਦੇ ਨੇ, ਸਾਰੇ ਸਮਾਗਮਾਂ ਤੇ ਜਾਂਦੇ ਨੇ, ਸਮਾਗਮ ਵੀ ਕਰਦੇ ਨੇ। ਜਿੱਥੇ ਇਲਾਕੇ ਤੱਕ ਆਪਾਂ ਨੂੰ ਜਿੱਥੇ ਜਾ ਸਕਦੇ ਹੋ, ਸਮਾਗਮ ਤੇ ਵੀ ਜਾਇਆ ਕਰੋ, ਕਿਉਂਕਿ ਸੰਗਤ ਦੇ ਵਿੱਚ ਹੀ ਰੰਗਤ ਲੱਗਦੀ ਹੈ, ਸੰਗਤ ਦੇ ਵਿੱਚ ਸਭ ਕੁਝ ਮਿਲਦਾ ਹੈ।
ਠੀਕ ਹੈ ਜੀ।
ਜਿੱਥੇ ਗੁਰੂ ਦੀ ਸੰਗਤ ਆ, ਸੰਗਤ ਦੇ ਵਿੱਚ ਕੀ ਪਤਾ ਕਿਹਦੇ ਨਾਲ ਕਿਹਦੇ ਦੇ ਕੋਈ ਚੰਗਾ ਮਹਾਂਪੁਰਸ਼ ਆਇਆ ਹੁੰਦੇ ਨੇ, ਉਹਨਾਂ ਦੀ ਆਵਾਜ਼ ਨਾਲ ਆਵਾਜ਼ ਚਲੀ ਜਾਂਦੀ ਹੈ ਵਾਹਿਗੁਰੂ ਜੀ ਤੱਕ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਗੇ ਦਰਸ਼ਨ ਦੀਦਾਰੇ ਹੁੰਦੇ ਨੇ ਸੰਗਤਾਂ ਦੇ, ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਹੁੰਦੇ ਨੇ, ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਜਾਣਾ ਚਾਹੀਦਾ ਸੰਗਤ ਦੇ ਵਿੱਚ ਵੀ ਜਿੰਨਾ ਹੋ ਸਕਦਾ। ਮਹਾਂਪੁਰਸ਼ਾਂ ਦੀ ਜਿੰਨੀ ਬਾਣੀ ਸੁਣੋਗੇ ਉਨਾ ਹੀ ਫਾਇਦਾ।
ਹਾਂਜੀ।
ਜਿੰਨੀ ਬਹੁਤ ਘੱਟ ਨੇ ਇਹੋ ਜਿਹੇ ਮਹਾਂਪੁਰਸ਼ ਕੋਈ ਜਿਹੜੇ ਸੱਚੀਆਂ ਗੱਲਾਂ ਦੱਸਦੇ ਨੇ।
ਮੈਂ ਸੁਣਿਆ ਸੀ ਕਿ ਬਹੁਤ ਜ਼ਿਆਦਾ ਡੀਪਲੀ ਸਮਝਾ ਰਹੇ ਸੀ, ਬਹੁਤ ਜ਼ਿਆਦਾ ਐਕਸਪਲੇਨ ਕਰ ਰਹੇ ਸੀ। ਮੇਰੇ ਦਿਲ ਤੇ ਵੱਜੀ ਉਹਨਾਂ ਦੀ ਗੱਲ। ਵੈਸੇ ਮੈਂ ਉਸ ਟਾਈਮ ਸੋਚਿਆ ਕਿ ਵੀ ਤੂੰ ਮੋਨਾ ਠੀਕ ਨਹੀਂ ਹੈਗਾ। ਬਸ ਇਸੇ ਕਰਕੇ ਫਿਰ ਮੈਂ ਡਿਸੀਜਨ ਲਿਆ, ਮੈਂ ਫਿਰ ਮੇਰੇ ਘਰ ਵਾਲੀ ਨੂੰ ਕਿਹਾ।
ਬਹੁਤ ਬਹੁਤ ਚੰਗਾ ਕੀਤਾ ਵੀਰ ਜੀ। ਪੂਰਨ ਸੰਤ ਕੋਈ ਕੋਈ ਮਿਲਦਾ, ਕਿਤੇ ਕਿਤੇ ਮਿਲਦਾ ਜੀ।
ਹਾਂਜੀ। ਹਾਂਜੀ।
ਪੂਰਨ ਸੰਤ, ਸਾਧੂ ਸੰਤ ਕੋਈ ਮਿਲਦਾ ਹੀ ਨਹੀਂ ਵੈਸੇ ਤੇ। ਮਹਾਂਪੁਰਸ਼ ਬਹੁਤ ਬੜੀ ਮੁਸ਼ਕਲ ਨਾਲ ਮਿਲਦੇ ਨੇ। ਕੋਈ ਆਵਾਜ਼ ਮਾਰੇ ਤੇ ਤਾਂ ਬਹੁਤ ਚੰਗੇ ਕਰਮ ਨੇ, ਤੁਹਾਨੂੰ ਸੱਦ ਭੇਜੀ, ਮਹਾਰਾਜ ਜੀ ਨੇ ਬੁਲਾਇਆ ਤੁਹਾਨੂੰ, ਖੰਡੇ ਦੀ ਪੌਲ ਮਿਲੀ ਹੈ। ਬਹੁਤ ਬਹੁਤ ਧੰਨਵਾਦ ਹੈ ਮਹਾਰਾਜ ਜੀ ਦਾ ਵੀ।
ਹਾਂਜੀ।
ਚਲੋ ਤੁਸੀਂ ਚਰਨਾਂ ਨਾਲ ਜੁੜੇ ਹੋ, ਤੁਹਾਡਾ ਵੀ ਬਹੁਤ ਬਹੁਤ ਵਧਾਈਆਂ ਵੀਰ ਜੀ ਤੁਹਾਨੂੰ। ਕੋਈ ਖਾਣਾ ਪੀਣਾ ਫਿਰ ਮਿੱਠਾ ਸੱਟਾ ਕੁਛ ਕੀ ਤਰਫ ਤੋਂ ਵਧਾਈਆਂ ਹੋ ਗਈਆਂ ਤੁਹਾਨੂੰ।
ਹਾਂਜੀ ਹਾਂਜੀ। ਹਾਂ, ਜ਼ਰੂਰ ਜੀ, ਜ਼ਰੂਰ ਜੀ, ਲਿਆਇਓ। ਬਾਜ਼ਾਰ ਹੈ ਇੱਥੇ, ਬਾਜ਼ਾਰ 'ਚ ਜਿੰਨਾ ਜੋ ਮਰਜ਼ੀ ਦੱਸੋ ਕੀ ਖਾਣਾ ਪੀਣਾ ਲਿਆਉਂਦੇ ਆ, ਕੋਈ ਬਰਗਰ ਸਰਗਰ, ਕੋਈ ਮਿੱਠਾ, ਕੋਈ ਮਠਿਆਈ, ਹੋਰ ਕੁਝ।
ਨਹੀਂ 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 ਵੀਰ ਜੀ, ਨਹੀਂ ਨਹੀਂ ਵੀਰ ਜੀ, ਆਪਾਂ ਬਾਹਰੋਂ ਰੇਹੜੀਆਂ ਰੂੜੀਆਂ ਤੋਂ ਆਪਾਂ ਖਾਣ ਵਾਲੇ ਨੇ, ਗੁਰਸਿੱਖ ਨੂੰ ਅੱਜ ਤੋਂ ਬਾਅਦ ਨਹੀਂ ਖਾਣਾ ਗੁਰਸਿੱਖਾਂ ਨੇ।
ਅੱਛਾ ਜੀ, ਆਪਾਂ ਰੇਹੜੀ ਤੋਂ ਨਹੀਂ ਖਾ ਸਕਦੇ?
ਨਾ ਨਾ ਵੀਰ ਜੀ, ਰੇਹੜੀ ਰੂੜੀ ਤੋਂ ਆਪਾਂ ਕਿਤੋਂ ਬਰਗਰ ਸ਼ਰਗਰ ਇਹ ਨਹੀਂ ਚੀਜ਼ਾਂ ਖਾ ਸਕਦੇ।
ਅੱਛਾ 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 ਜੀ, ਚਲੋ ਠੀਕ ਹੈ।
ਕਿਉਂ ਇੱਕ ਤੇ ਇਹ ਤੇ ਲੋਕੀ ਬਣਾਉਣ ਵਾਲੇ ਜਿਹੜੇ ਹੁੰਦੇ ਨੇ, ਉਹੀ ਹੱਥ ਉਸੀ ਬਾਲਟੀ, ਇੱਕ ਬਾਲਟੀ ਰੱਖੀ ਹੁੰਦੀ ਇਹਨਾਂ ਨੇ ਪਾਣੀ ਵਾਲੀ।
ਹਾਂਜੀ ਹਾਂਜੀ।
ਉੱਥੇ ਹੀ ਉਹੀ ਬਰਤਨ ਧੋਈ ਜਾਂਦੇ ਨੇ, ਉਹੀ ਉੱਥੇ ਸੁੱਚਾ ਹੱਥ ਸੁੱਚੇ ਕਰੀ ਜਾਂਦੇ ਨੇ। ਇਹ ਕਿਹੜਾ ਸੱਚੇ ਸੁੱਚੇ ਸੁੱਧ ਨਾਲ ਬਣਾਉਂਦੇ ਆ।
ਠੀਕ ਹੈ ਜੀ, ਫਿਰ ਮਹਾਰਾਜ।
ਇੱਦਾਂ ਆਪਾਂ ਕਿਤੋਂ ਆਪਾਂ ਨਹੀਂ ਖਾਣੀ ਹੈਗੀ ਇੱਦਾਂ ਕਿਤੋਂ ਬਰਗਰ ਬਾਹਰ ਫਾਸਟ ਫੂਡ। ਫਾਸਟ ਫੂਡ ਤੇ ਵੈਸੇ ਵੀ ਨਹੀਂ ਖਾਣਾ ਚਾਹੀਦਾ, ਸਿਹਤ ਲਈ ਖਰਾਬ ਹੈ।
ਹਾਂਜੀ ਹਾਂਜੀ। ਹਾਂਜੀ।
ਹਾਂ, ਕਿਤੋਂ ਸੱਚਾ ਸੁੱਚੀ ਐਨ ਜਿਹੜਾ ਸ਼ੁੱਧ ਬਣਾਉਂਦਾ ਕੋਈ, ਕਿਤੇ ਮਠਿਆਈ ਦੀ ਦੁਕਾਨ ਆ ਕਿਤੋਂ ਮਠਿਆਈ ਜ਼ਰੂਰ ਕਿਤੇ ਖਰੀਦ ਲਓ ਵੀ, ਤੇ ਉਹ ਵੀ ਦੇਖ ਕੇ ਕਿਤੇ ਹਾਂ ਸਾਫ਼ ਸਫਾਈ ਜਿੱਥੇ ਬੰਦਾ ਲੱਗਦਾ ਵੀ ਹਾਂ ਵੀ ਕਿਤੇ ਉਹ ਸਰਦਾਰ ਭਾਈ ਜਾਂ ਕੋਈ ਉੱਦਾਂ ਵੀ ਕੋਈ ਤੰਬਾਕੂ ਵਗੈਰਾ ਨਹੀਂ ਖਾਂਦਾ, ਕੋਈ ਇਹੋ ਜਿਹਾ ਕੋਈ ਦੇਖ ਕੇ ਇਹ ਇਹੋ ਜਿਹਾ ਆਪਾਂ ਬਹੁਤ ਮਰਿਆਦਾ ਦੇ ਵਿੱਚ ਰਹਿਣਾ ਪੈਂਦਾ ਵੀਰ ਜੀ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਤੰਬਾਕੂ ਖਾਣ ਵਾਲੇ ਤੇ ਤਾਂ ਆਪਾਂ ਬਹੁਤ ਜ਼ਿਆਦਾ, ਮਹਾਰਾਜ ਜੀ ਦਾ ਘੋੜਾ ਤੰਬਾਕੂ ਵਾਲੇ ਖੇਤ ਚੋਂ ਨਹੀਂ ਵੜਿਆ ਸੀਗਾ।
ਠੀਕ ਹੈ ਜੀ। ਅੱਛਾ ਜੀ।
ਮਹਾਰਾਜ ਜੀ ਨੇ ਹਾਂ ਇਹ ਤੰਬਾਕੂ ਦਾ ਬਹੁਤ ਜ਼ਿਆਦਾ ਪਰਹੇਜ਼ ਆ, ਆਪਾਂ ਹੁਣ ਪੰਜ ਪਿਆਰੇ ਦੱਸਦੇ ਹੁੰਦੇ ਆ ਉਦੋਂ ਰਹਿਤ ਮਰਿਆਦਾ ਦੇ ਵਿੱਚ।
ਹਾਂਜੀ ਹਾਂਜੀ, ਦੱਸ ਰਹੇ ਸੀ ਪੰਜ ਪਿਆਰੇ ਸਾਨੂੰ ਦੱਸ ਰਹੇ ਸੀ ਵੀ ਇੱਦਾਂ ਇੱਦਾਂ ਕੋਈ ਉਹ ਨਹੀਂ, ਨਸ਼ੇ ਪੱਤੇ ਤੋਂ ਦੂਰ ਰਹਿਣਾ ਬਿਲਕੁਲ, ਕਿਸੇ ਨੇ ਕੋਈ ਐਸਾ ਉਹ ਨਹੀਂ ਕਰਨਾ ਵੀ ਕਿਸੇ ਦੇ ਨਾਲ ਵੀ ਨਹੀਂ ਖੜਨਾ।
ਹਾਂਜੀ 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 ਹਾਂਜੀ। ਬਸ ਵੀਰ ਜੀ, ਜਿੰਨਾ ਵੀ ਹੋ ਸਕਦਾ ਮਰਿਆਦਾ ਜਿੰਨੀ ਵੀ ਕਮਾ ਲੈਂਗੇ, ਕਮਾਈ ਕਰ ਲੈਂਗੇ, ਉਨੀ ਰੰਗ ਚੜ ਜਾਂਦਾ।
ਹਾਂਜੀ ਹਾਂਜੀ।
ਨਿਤਨੇਮ ਨਾ ਕਦੇ ਛੱਡਿਓ। ਨਿਤਨੇਮ ਮਹਾਂਪੁਰਸ਼ਾਂ ਦੇ ਕਹਿੰਦੇ ਨੇ, ਜਿੱਥੇ ਵੀ ਮਹਾਂਪੁਰਸ਼ ਕੋਈ ਵੀ ਗੱਲ ਕਰਦੇ ਨੇ, ਕੋਈ ਵੀ ਕੀਰਤਨੀਆ ਕਹਿੰਦਾ, ਹਰ ਕੋਈ ਕਹਿੰਦੇ ਨੇ ਮਹਾਰਾਜ ਜੀ ਨੇ ਆਪਾਂ ਨੂੰ ਬਚਨ ਕੀਤੇ ਨੇ। ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਵਿਛੜ ਗਿਆ ਸੀ, ਦੇਖ ਲਓ, ਉੱਥੇ ਨਿਤਨੇਮ ਨਹੀਂ ਛੱਡਿਆ ਸੀਗਾ ਸਰਸਾ ਨਦੀ ਦੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਮਹਾਰਾਜ ਜੀ ਨੇ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਦੇਖ ਲਾ, ਨਿਤਨੇਮ ਐਸੀ, ਨਿਤਨੇਮ ਨਹੀਂ ਛੱਡਣਾ ਆਪਾਂ ਬਿਲਕੁਲ ਵੀ। ਆਪਾਂ ਨੂੰ ਗੁਰੂ ਜੀ ਦਾ ਹੁਕਮ ਆ ਕਿ ਨਿਤਨੇਮ ਗੁਰੂ ਜੀ ਦੀ ਬਾਂਹ ਆ।
ਠੀਕ ਹੈ ਜੀ। ਠੀਕ ਹੈ ਜੀ।
ਮਹਾਰਾਜ ਜੀ ਕਿਰਪਾ ਕਰਨ, ਮਿਹਰ ਕਰਨ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਣ, ਸਭ ਦਾ ਨਿਤਨੇਮ ਬਣਿਆ ਰਵੇ।
ਠੀਕ ਹੈ ਜੀ।
ਸਾਰੇ ਅੰਮ੍ਰਿਤ ਵੇਲੇ ਉੱਠਿਆ ਕਰਨ ਸਾਰੇ। ਬਹੁਤ ਬਹੁਤ ਮਹਾਰਾਜ ਜੀ ਦੀ ਬੜੀ ਕਿਰਪਾ ਹੋ ਜਾਂਦੀ ਹੈ।
ਹਾਂਜੀ।
ਸਾਰੇ ਕੰਮ ਆਪਣੇ ਆਪ ਸਵਰਨ ਲੱਗ ਜਾਂਦੇ ਨੇ ਜਦੋਂ ਨਿਤਨੇਮ, ਜਿੰਨਾ ਨਿਤਨੇਮ ਵਧਾ ਸਕਦੇ ਹੋ ਉਨਾ ਵਧਾਈ ਚਲੋ, ਉਨਾ ਵਧਾਈ ਚਲੋ, ਕਰੀ ਚਲੋ।
ਠੀਕ ਹੈ ਜੀ। ਹਾਂਜੀ ਹਾਂਜੀ।
ਵਾਹਿਗੁਰੂ ਸਿਮਰਨ ਕਰੀ ਚਲੋ, ਗੁਰ ਮੰਤਰ ਮੂਲ ਮੰਤਰ ਕਰੀ ਚਲੋ।
ਹਾਂਜੀ ਹਾਂਜੀ।
ਹਾਂ, ਤੁਰਦੇ ਫਿਰਦੇ ਕਰੋ, ਰਸੋਈ 'ਚ ਪ੍ਰਸ਼ਾਦਾ ਬਣਾਉਣ ਲੱਗੇ ਕਰੋ, ਕੋਈ ਕੰਮ ਕਰ ਰਹੇ ਘਰ ਪਰਿਵਾਰ ਵਿੱਚ ਕਰ ਰਹੇ ਹਾਂ, ਸਭ ਜਿੱਥੇ ਮਰਜ਼ੀ ਕਰੋ।
ਨਾ। ਹਾਂਜੀ। ਹਾਂਜੀ।
ਹੋ ਸਕਦਾ ਤੇ ਜਪਜੀ ਸਾਹਿਬ ਕੰਠ ਕਰੋ, ਤਾਂ ਕਿ ਬੰਦਾ ਤੁਰਦੇ ਫਿਰਦੇ ਬਾਣੀ ਪੜ੍ਹ ਲੈਂਦਾ ਆ। ਜਿੱਥੇ ਕਿਤੇ ਵੀ ਜਪਜੀ ਸਾਹਿਬ ਕਰ ਲੈਂਦਾ ਆ।
ਠੀਕ ਹੈ ਜੀ। ਹਾਂਜੀ।
ਹਾਂ ਜੀ।
ਪੰਜ ਪਿਆਰੇ ਵੀ ਐਵੇਂ ਕਹਿ ਰਹੇ ਸੀ ਕਿ ਵੀ ਬਾਣੀ ਜਿੰਨੀ ਹੋ ਸਕੇ ਕੰਠ ਕਰਨੀ ਹੈ ਆਪਾਂ, ਕਿ ਵੀ ਤਾਂ ਕਿ ਆਪਾਂ ਨੂੰ ਯਾਦ ਰਹੇ, ਕਿ ਇਹ ਵੇਲੇ ਐਸਾ ਹੋ ਜਾਂਦਾ ਕਿ ਵੀ ਆਪਾਂ ਇੱਧਰ ਉੱਧਰ ਹੋਵੇ ਤਾਂ ਆਪਾਂ ਆਪਣਾ ਪਾਠ ਟਾਈਮ ਸਿਰ ਕਰ ਲਈਏ, ਵੀ ਟਾਈਮ ਨਹੀਂ ਛੱਡਣਾ ਪਾਠ ਦਾ।
ਹਾਂ ਹਾਂ ਜੀ, ਹੁਣ ਕਿਤੇ ਵੀ ਆ ਬੰਦਾ ਆਉਣ ਜਾਣ ਲੱਗਿਆ ਸਮਾਂ ਲੱਗ ਜਾਂਦਾ, ਕਿਤੇ ਰਿਸ਼ਤੇਦਾਰੀ 'ਚ ਉਹ ਸਮਾਂ ਹੋ ਜਾਂਦਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸੰਧਿਆ ਦਾ ਵੇਲਾ ਹੋਊਗਾ, ਰਹਿਰਾਸ ਸਾਹਿਬ ਕੰਠ ਹੋ ਗਏ ਤਾਂ ਆਪਾਂ ਕਰ ਸਕਦੇ ਹਾਂ ਉੱਥੇ।
ਹਾਂਜੀ।
ਜਪਜੀ ਕੰਠ ਹੋ ਗਈ, ਜਾਪ ਸਾਹਿਬ ਕੰਠ ਹੋਊਗਾ, ਆਪਾਂ ਨਿਤਨੇਮ ਕਰ ਸਕਦੇ ਹਾਂ।
ਹਾਂਜੀ।
ਜਪਜੀ ਸਾਹਿਬ ਹੋ ਗਿਆ ਜਾਂ ਜਾਪ ਸਾਹਿਬ ਜੀ ਹੋ ਗਏ, ਤਵੈ ਪ੍ਰਸਾਦ ਸਵਈਆ, ਚੌਪਈ ਸਾਹਿਬ, ਆਨੰਦ ਸਾਹਿਬ ਜੀ ਦੀ ਬਾਣੀ ਹੋ ਗਈ।
ਹਾਂਜੀ।
ਇਹ ਕਰੋ, ਜਿੰਨਾ ਵੀ ਕੰਠ ਹੋ ਸਕਦੇ ਆ ਬਾਣੀ ਕਰੋ, ਤਾਂ ਕਿ ਪੰਜ ਬਾਣੀਆਂ ਦਾ ਨਿਤਨੇਮ ਪੂਰਾ ਹੋ ਸਕੇ।
ਹਾਂਜੀ।
ਬਹੁਤ ਬਹੁਤ ਵਧਾਈਆਂ ਵੀਰ ਜੀ, ਸਾਰੇ ਪਰਿਵਾਰ ਨੂੰ ਵਧਾਈਆਂ।
ਠੀਕ ਹੈ ਜੀ।
ਸਾਡੇ ਤੇ ਅਸੀਂ ਮਹਾਰਾਜ ਮਹਾਂਪੁਰਸ਼ਾਂ ਨੇ ਜਦੋਂ ਸਾਡੇ ਤੇ ਕਿਰਪਾ ਕੀਤੀ ਮਹਾਰਾਜ ਜੀ ਨੇ, ਸਾਡੇ ਤੇ ਘਰੋਂ ਵੀ ਦਵਾਈਆਂ ਸਭ ਖਤਮ ਹੋ ਗਈਆਂ, ਤੁਹਾਡੇ ਵੀ ਮਹਾਰਾਜ ਕਿਰਪਾ ਕਰਨ। ਨਿਤਨੇਮ ਤਾਂ ਮਹਾਰਾਜ ਜੀ ਸਾਰਿਆਂ ਤੇ ਮਿਹਰ ਕਰਨ, ਮੇਰੇ ਤੇ ਵੀ ਕਰਨ, ਤੁਹਾਡੇ ਤੇ ਵੀ ਕਰਨ, ਸਾਰੇ ਪਰਿਵਾਰ ਤੇ ਕਰਨ। ਵੀ ਨਿਤਨੇਮ ਨਾ ਕਿਸੇ ਦਾ ਛੁੱਟੇ। ਮਹਾਰਾਜ ਜੀ ਅੱਗੇ ਅਰਦਾਸ ਹੈ ਵੀ ਮਹਾਰਾਜ ਜੀ ਨਿਤਨੇਮ ਕਿਸੇ ਦਾ ਨਾ ਛੁੱਟੇ। ਮਾਲਕਾ ਤੁਸੀਂ ਮਿਹਰ ਕਰਿਓ, ਤੁਸੀਂ ਤਰਸ ਕਰਿਓ ਦਾਤਾ ਜੀ, ਤੁਸੀਂ ਜੋੜਿਆ ਤੇ ਦਾਤਾ ਜੀ ਸਾਨੂੰ ਜੋੜ ਕੇ ਰੱਖਣਾ, ਬਸ ਇਹ ਅਰਦਾਸ ਰੱਖਣੀ।
ਠੀਕ ਹੈ ਜੀ।
ਮਹਾਂਪੁਰਸ਼ਾਂ ਨੂੰ ਵੀ ਅਰਦਾਸ ਰੱਖਣੀ, ਮਹਾਂਪੁਰਸ਼ੋ ਜੀ ਤੁਸੀਂ ਬਾਂਹ ਫੜੀ ਹੈ, ਤੁਸੀਂ ਸਾਨੂੰ ਮੋੜਿਆ ਦਾਤਾ ਜੀ।
ਠੀਕ ਹੈ
ਅਸੀਂ ਕਿੱਥੇ ਸੀ, ਅਸੀਂ ਕੌਣ ਸੀ ਮੁੜਨ ਵਾਲੇ।
ਠੀਕ ਹੈ ਜੀ।
ਅਸੀਂ ਤੇ ਗੁਰੂ ਘਰ 'ਚ ਜਾਂਦੇ ਸੀ, ਉੱਥੋਂ ਵੀ ਲੰਗਰ ਪ੍ਰਸ਼ਾਦਾ ਛਕ ਕੇ ਆ ਜਾਂਦੇ ਸੀਗੇ।
ਹਾਂਜੀ ਹਾਂਜੀ। ਸਾਨੂੰ
ਲੰਗਰ ਹਾਲ ਤੋਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦਾ ਪਤਾ ਨਹੀਂ ਸੀਗਾ ਕਿੱਥੇ।
ਹਾਂਜੀ ਹਾਂਜੀ।
ਅਸੀਂ ਵੀ ਏਦਾਂ ਹੀ ਸੀਗੇ ਵੀਰੇ, ਜਦੋਂ ਅਸੀਂ ਨਹੀਂ ਅੰਮ੍ਰਿਤ ਛਕਿਆ ਸੀਗਾ।
ਠੀਕ ਹੈ ਜੀ।
ਤੁਸੀਂ ਤੇ ਬਹੁਤ ਭਾਗਾਂ ਵਾਲੇ ਹੋ ਬਾਈ, ਬਹੁਤ ਖੁਸ਼ਕਿਸਮਤ ਹੋ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਮਹਾਰਾਜ ਜੀ ਨੇ ਬਖਸ਼ਿਸ਼ ਕਰਤੀ ਹੈ। ਨਹੀਂ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ।
ਹਾਂਜੀ।
ਦੇਵੀ ਦੇਵਤੇ ਵੀ, ਸੁਰ ਨਰ ਸਾਰੇ ਦੇਵੀ ਦੇਵਤੇ ਵੀ ਅੰਮ੍ਰਿਤ ਨੂੰ ਤਰਸਦੇ ਨੇ, ਇਸ ਦੇਹ ਨੂੰ ਤਰਸਦੇ ਨੇ।
ਠੀਕ ਹੈ ਜੀ।
ਉਹਨਾਂ ਨੂੰ ਵੀ ਨਹੀਂ ਨਸੀਬ ਨਹੀਂ ਹੁੰਦੀ। ਆਪਾਂ ਚੰਗੇ ਕਰਮ ਨੇ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਕਿਸੇ ਦੀ ਸੰਗਤ ਮਿਲੀ ਹੈ, ਪੂਰਨ ਸਾਧੂ ਸੰਤਾਂ ਦੀ ਸੰਗਤ ਮਿਲਣ ਨਾਲ ਤੁਸੀਂ ਅੰਮ੍ਰਿਤ ਛਕ ਲਿਆ। ਬਹੁਤ ਬਹੁਤ ਵਧਾਈਆਂ ਵੀਰ ਜੀ।
ਠੀਕ ਹੈ ਜੀ।
ਮੈਂ ਤੇ ਸਾਰਿਆਂ ਨੂੰ ਕਹਿਣਾ, ਸਾਰੀ ਦੁਨੀਆ ਨੂੰ ਕਹਿਣਾ, ਜਿਹੜੇ ਵੀ ਮਹਾਂਪੁਰਸ਼ਾਂ ਦੀ ਕਿਤੇ ਸੰਗਤ ਕੋਈ ਕਰਦਾ ਹੈ, ਪੂਰਨ ਸੰਤ ਦੀ, ਪੂਰਨ ਸਾਧੂ ਸੰਤ ਦੀ ਸੰਗਤ ਕਰੋ।
ਹਾਂਜੀ, ਹਾਂਜੀ।
ਤੇ ਅੰਮ੍ਰਿਤਧਾਰੀ ਜ਼ਰੂਰ ਬਣੋ, ਅੰਮ੍ਰਿਤ ਛਕੋ।
ਹਾਂਜੀ।
ਤੇ ਤਾਂ ਕਿ ਸਾਡਾ ਨਿਬੇੜਾ ਹੋ ਸਕੇ। ਤੇ ਅੱਜ ਵੀ ਦੇਖਿਆ ਤੇ ਸ੍ਰੀ ਸਾਹਿਬ ਆਇਆ, ਮੈਂ ਕਿਹਾ ਅੰਮ੍ਰਿਤਧਾਰੀ ਹੋ ਗਏ ਲੱਗਦਾ ਵੀਰ ਜੀ।
ਬਸ ਮਹਾਰਾਜ ਨੇ ਕਿਰਪਾ ਕਰਤੀ ਮਹਾਰਾਜ ਨੇ। ਹਾਂਜੀ।
ਚਾਹ ਪੀ ਕੇ ਚੱਲਦੇ ਆਂ ਵੀਰ ਜੀ ਕੋਲੇ, ਵਧਾਈਆਂ ਮੰਗ ਕੇ ਚੱਲਦੇ ਆਂ, ਚਲੋ ਨਾਲ ਚੱਲਦੇ ਆਂ।
ਹਾਂਜੀ, ਹਾਂਜੀ। ਮੈਂ ਵੀ ਕਈ ਦਿਨ ਤੋਂ ਸੋਚ ਰਿਹਾ ਸੀ ਕਿ ਵੀਰ ਜੀ ਨੂੰ ਮਿਲੀਏ, ਬਸ ਟਾਈਮ ਹੀ ਨਹੀਂ ਲੱਗਿਆ। ਬਸ ਮੈਨੂੰ ਅੱਜ ਥੋੜ੍ਹਾ ਜਿਹਾ ਟਾਈਮ ਸੀ, ਫਿਰ ਮੈਂ ਉਹ ਮਹਾਰਾਜ ਨੇ ਚੱਲ ਤੁਸੀਂ ਮਿਲਾਤੇ, ਆ ਗਏ, ਘਰੇ ਹੀ ਆ ਗਏ ਤੁਸੀਂ।
ਇਹ ਤੇ ਮਾਲਕ ਹੀ ਸਬੱਬ ਕਰਦਾ, ਮਾਲਕ ਹੀ ਮੇਲ ਕਰਦਾ, ਉਹ ਰੱਬ ਸਭ ਨੂੰ ਆਪਣੇ ਗੁਰਮੁਖ ਪਿਆਰੇ ਨਾਲ ਮੇਲਦੇ ਨੇ।
ਹਾਂਜੀ।
ਵਧਾਈਆਂ ਜੀ ਭਾਈ ਸਾਹਿਬ ਜੀ, ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਵਧਾਈਆਂ ਜੀ ਆਪ ਨੂੰ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵੀਰ ਜੀ, ਕੋਈ ਵੀ ਚੀਜ਼ ਛਕਣੀ ਹੈ ਜਦੋਂ ਆਪਾਂ ਸਿਰ ਢੱਕ ਕੇ ਛਕਣੀ ਹੈ।
ਠੀਕ ਹੈ ਜੀ।
ਵਾਹਿਗੁਰੂ ਜੀ ਦਾ ਨਾਮ ਲੈ ਕੇ ਛਕਣਾ, ਪ੍ਰਸ਼ਾਦਾ ਛਕਣਾ ਆਪਾਂ, ਜਲ ਛਕਣਾ ਆਪਾਂ, ਚਾਹ ਛਕਣੀ ਹੈ।
ਹਾਂਜੀ ਹਾਂਜੀ।
ਇਹ ਮਰਿਆਦਾ ਦੇ ਵਿੱਚ ਨੇ ਵੀ ਇਹ ਛੋਟੀ ਛੋਟੀ ਚੀਜ਼ਾਂ ਹੈ। ਆਪੇ ਜਦੋਂ ਆਪਾਂ ਬਾਣੀ ਪੜਾਂਗੇ, ਮਹਾਰਾਜ ਮਹਾਂਪੁਰਸ਼ਾਂ ਦੀ ਕਥਾ ਸੁਣਾਂਗੇ ਜਦੋਂ, ਕਿਸੇ ਕੀਰਤਨ ਸੁਣਾਂਗੇ ਆਪਾਂ, ਗੁਰਬਾਣੀ ਜਿੰਨਾ ਵੀ ਵਿੱਚ ਜਾਵਾਂਗੇ, ਓਨਾ ਆਪਾਂ ਨੂੰ ਸਾਰੀ ਚੀਜ਼ਾਂ ਸਮਝ ਲੱਗਣ ਲੱਗ ਜਾਂਦੀਆਂ ਨੇ।
ਹਾਂਜੀ। ਠੀਕ ਹੈ ਜੀ।
ਪਤਾ ਲੱਗਣ ਲੱਗ ਜਾਂਦਾ ਹੈ।
ਹਾਂਜੀ ਹਾਂਜੀ।
ਚਲੋ, ਬਾਕੀ ਮਹਾਰਾਜ ਜੀ ਆਪੇ ਮਿਹਰ ਕਰਦੇ ਨੇ ਸਾਰਿਆਂ ਨੂੰ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।